Punjab ਸਰਕਾਰ ਵੱਲੋਂ ਖੋਲ੍ਹੇ ਗਏ ਆਮ ਆਦਮੀ ਕਲੀਨਿਕ ਸੂਬੇ ਦੇ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਹਨ। ਸੂਬੇ ਭਰ ਵਿੱਚ 881 ਆਮ ਆਦਮੀ ਕਲੀਨਿਕ ਹਨ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਤੇ 316 ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ, ਜਿੱਥੇ ਹਰ ਰੋਜ਼ ਲਗਭਗ 70,000 ਦੇ ਕਰੀਬ ਮਰੀਜ਼ ਆਉਂਦੇ ਨੇ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹਨਾਂ ਕਲੀਨਿਕਾਂ ਵਿੱਚ 107 ਤਰ੍ਹਾਂ ਦੀਆਂ ਦਵਾਈਆਂ ਤੇ 47 ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਇਸ ਦੇ ਨਾਲ ਹੀ ਆਮ ਆਦਮੀ ਕਲੀਨਿਕਾਂ 'ਚ ਹੁਣ ਐਂਟੀ ਰੇਬੀਜ਼ ਟੀਕੇ ਵੀ ਉਪਲਬਧ ਨੇ, ਜਿਸ ਨਾਲ ਕੁੱਤੇ ਦੇ ਕੱਟਣ ਵਾਲੇ ਪੀੜਤਾਂ ਦਾ ਤੁਰੰਤ ਇਲਾਜ ਆਮ ਆਦਮੀ ਕਲੀਨਿਕਾਂ ਦੇ ਵਿੱਚ ਹੀ ਹੋ ਰਿਹਾ ਹੈ।
ਪੰਜਾਬ ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ, ਬਹੁਤ ਵਧੀਆ ਕੰਮ ਕੀਤਾ ਹੈਗਾ। ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।
70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਜ਼ਿਲ੍ਹਾ ਪਠਾਨਕੋਟ ਵਿੱਚ ਪਿਛਲੇ ਦਿਨੀ ਲਗਾਤਾਰ ਜਿਹੜੀ ਗੋਲੀਬਾਰੀ ਦੇ ਵਾਰਦਾਤਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲ ਰਿਹਾ ਸੀਗਾ, ਜਿਸ ਦੇ ਚਲਦਿਆਂ ਜ਼ਿਲ੍ਹਾ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਐਸਐਸਪੀ ਪਠਾਨਕੋਟ ਵੱਲੋਂ ਲਗਾਤਾਰ ਜਿਹੜੀ ਹੈ ਮਾੜੇ ਅਨਸਰਾਂ ਤੇ ਸਖਤਾਈ ਕਰਦੇ ਹੋਏ ਕਾਰਵਾਈ ਕਰਦਿਆਂ ਜਿਹੜੀ ਵੱਡੀ ਕਾਮਯਾਬੀ ਜਿਹੜੀ ਹੈ ਜ਼ਿਲ੍ਹਾ ਪੁਲਿਸ ਨੂੰ ਮਿਲਦੀ ਹੋਈ ਦਿਸ ਰਹੀ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਅੱਜ ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਪਠਾਨਕੋਟ ਐਸਐਸਪੀ ਦਫ਼ਤਰ ਵਿਖੇ, ਜਿੱਥੇ ਕਿ ਇੱਕ ਪ੍ਰੈਸ ਵਾਰਤਾ ਦਾ ਆਯੋਜਨ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਕੀਤਾ ਗਿਆ ਔਰ ਉਸ ਦੇ ਵਿੱਚ ਵੱਡੇ ਖੁਲਾਸੇ ਜਿਹੜੇ ਨੇ ਉਹ ਕੀਤੇ ਗਏ ਹਨ। ਤੁਹਾਨੂੰ ਦੱਸਦੇ ਚੱਲੀਏ ਕਿ ਪਿਛਲੇ ਦਿਨੀ ਲਗਾਤਾਰ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਚਾਹੇ ਕਿਸੇ ਦੁਕਾਨ ਦੇ ਉੱਤੇ ਸ਼ਟਰ ਦੇ ਉੱਤੇ ਗੋਲੀ ਚਲਾਉਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀਗਾ, ਉਸ ਤੋਂ ਬਾਅਦ ਇੱਕ ਨੌਜਵਾਨ ਵੱਲੋਂ ਫਾਇਰਿੰਗ ਕਰਨ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ ਸੀਗਾ, ਜਿਸ ਦੇ ਚਲਦਿਆਂ ਦੋ ਬੁਲੇਟਸ ਜਿਹੜੀਆਂ ਉਹਨਾਂ ਨੂੰ ਲੱਗੀਆਂ ਸੀਗੀਆਂ ਔਰ ਜੇਰੇ ਇਲਾਜ ਇਸ ਵੇਲੇ ਜਿਹੜਾ ਆ ਉਹ ਚੱਲ ਰਿਹਾ ਹੈ ਔਰ ਉਸ ਦੇ ਵਿੱਚ ਜ਼ਿਲ੍ਹਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲਦੀ ਹੋਈ ਦਿਸ ਰਹੀ ਹੈ ਔਰ ਉਸ ਦੇ ਵਿੱਚ ਕਾਰਵਾਈ ਕਰਦਿਆਂ ਸੱਤ ਮੁਲਜ਼ਮਾਂ ਨੂੰ ਜਿਹੜਾ ਆ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਪੰਜਾਂ ਦੀ ਭਾਲ ਜਾਰੀ ਹੈ। ਇਸ ਮੌਕੇ ਵੱਡੇ ਖੁਲਾਸੇ ਕਰਦੇ ਹੋਏ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਉਹਨਾਂ ਨੇ ਕਿਹਾ ਹੈ ਕਿ ਅਜਿਹੇ ਮਾੜੇ ਅਨਸਰਾਂ ਨੂੰ ਜਿਹੜਾ ਬਖਸ਼ਿਆ ਨਹੀਂ ਜਾਵੇਗਾ ਅਤੇ ਉਹਨਾਂ ਦੀ ਸਹਾਇਤਾ ਕਰਨ ਵਾਲੇ ਕਿਸੇ ਵੀ ਕਿਸਮ ਦੇ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ ਔਰ ਕਾਨੂੰਨ ਮੁਤਾਬਿਕ ਸਖਤ ਕਾਰਵਾਈ ਜਿਹੜੀ ਆ ਉਹਨਾਂ ਲੋਕਾਂ ਤੇ ਵੀ ਕੀਤੀ ਜਾਵੇਗੀ ਜਿਹੜੇ ਅਜਿਹੇ ਮਾੜੇ ਅਨਸਰਾਂ ਦਾ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਨੇ। ਔਰ ਉਸ ਦੇ ਵਿੱਚ ਚਲਦੇ ਹੋਏ ਦੋ ਰਿਵਾਲਵਰ ਅਤੇ ਕਈ ਜਿੰਦਾ ਕਾਰਤੂਸ ਜਿਹੜੇ ਆ ਉਹਨਾਂ ਸੱਤਾਂ ਮੁਲਜ਼ਮਾਂ ਕੋਲੋਂ ਬਰਾਮਦ ਕੀਤੇ ਗਏ ਹਨ ਅਤੇ 3 ਦਿਨ ਦਾ ਜਿਹੜਾ ਰਿਮਾਂਡ ਹੈ, ਜੁਡੀਸ਼ੀਅਲ ਰਿਮਾਂਡ ਵੀ ਜਿਹੜਾ ਆ ਪੰਜਾਬ ਪੁਲਿਸ ਵੱਲੋਂ ਹਾਸਿਲ ਕੀਤਾ ਗਿਆ ਹੈ ਅਤੇ ਹੋਰ ਵੀ ਵੱਡੇ ਜਿਹੜੇ ਖੁਲਾਸੇ ਹੋਣ ਦੀ ਗੱਲ ਜਿਹੜੀ ਆ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਕੀਤੀ ਜਾ ਰਹੀ ਹੈ। ਉਸ ਦੇ ਨਾਲ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਜ਼ਿਲ੍ਹਾ ਪੁਲਿਸ ਵੱਲੋਂ ਅਜਿਹੇ ਮਾੜੇ ਅਨਸਰਾਂ ਨੂੰ ਸਖਤ ਤੌਰ ਤੇ ਚੇਤਾਵਨੀ ਦਿੰਦਿਆਂ ਐਸਐਸਪੀ ਪਠਾਨਕੋਟ ਨੇ ਕਿਹਾ ਹੈ ਕਿ ਜੇਕਰ ਕੋਈ ਵੀ ਮਾੜਾ ਅਨਸਰ ਅਜਿਹੀ ਹਰਕਤਾਂ ਕਰਦਾ ਹੋਇਆ ਨਜ਼ਰ ਆਊਗਾ ਤਾਂ ਉਸ ਦੇ ਉੱਤੇ ਜ਼ਿਲ੍ਹਾ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇਗੀ ਅਤੇ ਇਸ ਦੇ ਨਾਲ ਹੀ ਜਿਹੜੇ ਇਹਨਾਂ ਦੋਸ਼ੀਆਂ ਦਾ ਸਾਥ ਦਿੰਦੇ ਹੋਏ ਨਜ਼ਰ ਆਉਣਗੇ, ਉਹਨਾਂ ਦੇ ਉੱਤੇ ਵੀ ਕਾਨੂੰਨ ਦੀ ਜਿਹੜੀ ਹੈ ਗਾਜ ਡਿੱਗਦੀ ਹੋਈ ਦਿਸੇਗੀ। ਔਰ ਇਸ ਮੌਕੇ ਕੀ ਕਿਹਾ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ?
ਦੇਖੋ, ਪਠਾਨਕੋਟ ਦੇ ਵਿੱਚ ਦੋ ਵਾਰੀ ਵਾਰਦਾਤ ਹੋਈ ਹੈ। ਇੱਕ 30/8 ਨੂੰ ਹੋਈ ਹੈ, ਜਿਹੜੀ ਕਿ ਸੋਨੀ ਬੇਕਰੀ ਦੇ ਨਾਲ ਸ਼ਿਵਮ ਇੰਟਰਪ੍ਰਾਈਜ਼ਸ ਢਾਂਗੂ ਰੋਡ ਤੇ ਹੈ, ਤੇ ਦੂਜਾ ਉੱਚੀ ਪੁਲੀ ਦੇ ਵਿੱਚ ਹੈਗੀ ਹੈ। ਇਹਨਾਂ ਦੋਨਾਂ ਵਾਰਦਾਤਾਂ ਨੂੰ Pathankot Police ਨੇ ਸੋਲਵ ਕੀਤਾ ਔਰ ਦੋਨੋਂ ਵਾਰਦਾਤਾਂ ਵਿੱਚ ਮੈਂ ਮੋਟੇ ਤੌਰ ਤੇ ਦੱਸ ਦਵਾਂ, ਅਸੀਂ ਸੱਤ ਵਿਅਕਤੀਆਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਪਿਛਲੇ 2 ਕੁ ਦਿਨਾਂ ਦੇ ਵਿੱਚ ਵਿੱਚ, ਜਿਹਦੇ ਵਿੱਚ ਪ੍ਰਮੁੱਖ ਤੌਰ ਦੇ ਉੱਤੇ ਦੀਪਕ ਮਲਹੋਤਰਾ ਉਰਫ ਸੌਰਵ, ਦਿਵਿਆਂਸ਼ ਆਂਸ਼ੂ, ਸਾਹਿਲ ਸੈਣੀ, ਦੀਪਕ ਸਿੰਘ ਦੀਪੂ, ਇਹ ਫੇਰੂਵਾਲ ਦੇ ਨੇ ਔਰ ਇਹਨਾਂ ਨੂੰ ਹਾਰਬਰਿੰਗ ਕਰਨ ਵਾਲੇ, ਪਨਾਹ ਦੇਣ ਵਾਲੇ, ਇੱਥੇ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਜਦੋਂ ਪਤਾ ਹੈ ਕਿ ਇਹ ਬੰਦੇ ਵਾਰਦਾਤ ਕਰਦੇ ਆ, ਵਾਰਦਾਤ ਕਰ ਵੀ ਹਥਿਆਰਾਂ ਨਾਲ ਕੀਤੀ ਹੋਈ ਆ, ਚਾਹੇ ਕੋਈ ਵੀ ਹੋਵੇ, ਚਾਹੇ ਇਹਨਾਂ ਦਾ ਕੋਈ ਮੈਂਬਰ ਹੋਵੇ, ਚਾਹੇ ਕੋਈ ਰਿਸ਼ਤੇਦਾਰ ਹੋਵੇ, ਚਾਹੇ ਦੋਸਤ ਮਿੱਤਰ, ਯਾਰ ਦੋਸਤ ਕੋਈ ਵੀ ਹੋਵੇ, ਜਿਹੜਾ ਇਹਨਾਂ ਨੂੰ ਲੌਜਿਸਟਿਕਸ ਪਨਾਹ ਪ੍ਰਦਾਨ ਕਰੇਗਾ, ਉਹਦੇ ਖਿਲਾਫ ਵੀ ਇਹੀ ਕਾਰਵਾਈ ਪੁਲਿਸ ਵੱਲੋਂ ਸਖਤੀ ਨਾਲ ਕੀਤੀ ਜਾਏਗੀ। ਇਹਦੇ ਵਿੱਚ ਪਨਾਹ ਦੇਣ ਦੇ ਵਿੱਚ ਤੇ ਲੌਜਿਸਟਿਕਸ ਪ੍ਰੋਵਾਈਡ ਕਰਨ ਦੇ ਵਿੱਚ ਰਘਬੀਰ ਸਿੰਘ ਪੁੱਤਰ ਸੁਰਿੰਦਰ ਸਿੰਘ ਤੇ ਸੁਰਿੰਦਰ ਸਿੰਘ ਪੁੱਤਰ ਗਿਰਧਾਰੀ ਲਾਲ ਤੇ ਵਿਨੋਦ ਕੁਮਾਰ, ਇਹਨਾਂ ਨੂੰ ਇਹਨਾਂ ਦੀ ਮਦਦ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ।
ਬੇਸਿਕਲੀ ਜਿਹੜੇ ਦੋਸ਼ੀ ਹੈ, ਰਹਿਣ ਵਾਲੇ ਕਿੱਥੋਂ ਦੇ ਨੇ ਉਹਨਾਂ ਦੇ
ਇਹ ਸਾਰੇ ਪਠਾਨਕੋਟ ਦੇ ਨੇ, ਇੱਕ ਤਾਰਾਗੜ੍ਹ ਦਾ ਏਰੀਆ ਦਾ ਹੈਗਾ, ਬਾਕੀ ਸਾਰੇ ਪਠਾਨਕੋਟ ਦੇ ਡਿਵੀਜ਼ਨ ਨੰਬਰ 2 ਦੇ ਰਹਿਣ ਵਾਲੇ ਆ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ?
ਇਹਨਾਂ ਦੇ ਖਿਲਾਫ ਪਹਿਲਾਂ ਅਪਰਾਧਿਕ ਮਾਮਲੇ ਸਾਹਿਲ ਦੇ ਜਿਹੜਾ ਹੈਗਾ ਆ, ਸੌਰਵ ਦੇ ਖਿਲਾਫ ਤੇ ਇਹਦੇ ਸਾਹਿਲ ਸੈਣੀ ਦੇ ਖਿਲਾਫ, ਇਹਨਾਂ ਦੇ ਖਿਲਾਫ ਪਹਿਲਾਂ ਅਪਰਾਧਿਕ ਮਾਮਲੇ ਦਰਜ ਹੈ। ਬਾਕੀਆਂ ਦੀ ਵੀ ਅਸੀਂ ਜਾਂਚ ਕਰ ਰਹੇ ਹਾਂ। ਇਹ ਪਹਿਲਾਂ ਵੀ ਆਰਗੇਨਾਈਜ਼ ਹੋ ਕੇ ਆਪਣੇ ਹੋਰਾਂ ਸਾਥੀਆਂ ਦੇ ਨਾਲ ਜਿਹੜਾ ਹੈਗਾ ਆ, ਉਹ ਪਠਾਨਕੋਟ ਤੇ ਹੋਰ ਸ਼ਹਿਰਾਂ ਦੇ ਵਿੱਚ ਭਾੜੇ ਤੇ ਜਾ ਕੇ ਕਹਿ ਲਓ ਜਾਂ ਆਪਣੀ ਨਿੱਜੀ ਦੁਸ਼ਮਣੀ ਕੱਢਣ ਲਈ ਕਹਿ ਲਓ, ਉਹਨਾਂ ਕੇਸਾਂ ਦੇ ਵਿੱਚ ਜਾ ਕੇ ਅਜਿਹੀਆਂ ਬਦਮਾਸ਼ੀ ਵਾਲੀਆਂ ਵਾਰਦਾਤਾਂ ਕਰਦੇ ਆ, ਜਿਨ੍ਹਾਂ ਨੂੰ ਕਦਾਚਿਤ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੇ ਮਾੜੇ ਅਨਸਰਾਂ ਦੇ ਉੱਤੇ ਜ਼ਿਲ੍ਹਾ ਪੁਲਿਸ ਵੱਲੋਂ ਕੀ ਸਖਤਾਈ ਜਿਹੜੀ ਹੈ ਕੀਤੀ ਜਾ ਰਹੀ ਹੈ?
ਇਹ ਝਗੜਾ ਸਰ ਕਿਸ ਚੀਜ਼ ਨੂੰ ਲੈ ਕੇ?
ਸਖਤਾਈ ਕਾਨੂੰਨ ਮੁਤਾਬਕ ਕੀਤੀ ਜਾਏਗੀ। ਕਾਨੂੰਨ ਦੇ ਵਿੱਚ ਜੋ ਵੀ ਬਣਦਾ ਹੈ, ਉਹ ਫਿਰ ਛੱਡਿਆ ਨਹੀਂ ਜਾਏਗਾ। ਮੈਂ ਅੱਗੇ ਵੀ ਸਪਸ਼ਟ ਕਰ ਦੇਣਾ ਚਾਹੁੰਦਾ, ਆਪਣੀਆਂ ਹਰਕਤਾਂ ਤੋਂ ਅਜਿਹੇ ਵਿਅਕਤੀ ਬਾਜ਼ ਆ ਜਾਣ, ਨਹੀਂ ਤਾਂ ਸਾਡੀ ਜਿਹੜੀ ਸਖਤੀ ਹੈਗੀ ਹੈ ਪੁਲਿਸ ਦੀ ਕਾਨੂੰਨ ਮੁਤਾਬਕ ਜਿਹੜੀ ਉਹ ਜਾਰੀ ਰਹੇਗੀ। ਔਰ ਇਸ ਤੋਂ ਇਲਾਵਾ ਪੰਜ ਮੈਂਬਰ ਸਾਡੇ ਹੋਰ ਜਿਹੜੇ ਹੈਗੇ ਇਨਵੈਸਟੀਗੇਸ਼ਨ ਵਿੱਚ ਲੋੜੀਂਦੇ ਆ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਉਹਨਾਂ ਤੋਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਔਰ ਫਿਊਚਰ ਦੇ ਵਿੱਚ Pathankot Police ਵੱਲੋਂ ਵਾਰਨਿੰਗ ਹੈ ਇਹ।
ਗੋਲੀ ਚਲਾਉਣ ਦੀ ਸਰ ਅਸਲ ਵਜ੍ਹਾ ਕੀ ਹੋਈ?
ਇਹ ਆਪਸ ਵਿੱਚ ਇਹਨਾਂ ਦੀ ਆਪਸ ਵਿੱਚ ਗੁੱਟਬੰਦੀ ਹੈ। ਹੁਣ ਗੁੱਟਬੰਦੀ ਦੇ ਵਿੱਚ ਜ਼ਮੀਨ ਦਾ ਝਗੜਾ ਤਾਂ ਹੈ ਨਹੀਂ ਇਹਨਾਂ ਦਾ। ਸੋ ਗੁੱਟਾਂ ਦੇ ਵਿੱਚ ਇਹ ਆਪਸ ਵਿੱਚ ਹੋ ਕੇ ਜਿਹੜਾ ਹੈਗਾ ਮੰਡੀਰਖਾਨਾ ਇਹ ਲੜਦੇ ਆ, ਜਿਹੜਾ ਕਿ ਫਿਊਚਰ ਦੇ ਵਿੱਚ ਅਸੀਂ ਹੁਣ ਤਫਤੀਸ਼ ਕਰਕੇ ਜਿਹੜੇ ਯੋਗ ਅਪਰਾਧੀ ਸੀ ਉਹਨਾਂ ਤਾਈਂ ਪਹੁੰਚੇ ਆ, ਫਿਊਚਰ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਇਸ ਗੱਲ ਨੂੰ।
ਰਿਕਵਰੀ ਸਰ ਕੀ ਰਹੀ ਇਹਨਾਂ ਦੀ?
ਇਹਨਾਂ ਕੋਲੋਂ ਹੁਣ ਤੱਕ ਦੋ ਜਿਹੜੇ ਹੈਗੇ ਆ 32 ਕੈਲੀਬਰ ਦੇ ਪਿਸਟਲ ਵਿਦ ਮੈਗਜ਼ੀਨ ਤੇ ਤਕਰੀਬਨ 68 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਆ ਵਿਦ ਐਮੂਨੀਸ਼ਨ। ਇਹਦੇ ਚ ਐਮੂਨੀਸ਼ਨ ਵੀ ਨਾਲ ਆ। ਤੇ ਇਹਨਾਂ ਸਾਰਿਆਂ ਨੂੰ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਬਾਕੀ ਦੋਸ਼ੀਆਂ ਨੂੰ ਅਸੀਂ ਜਲਦ ਤੋਂ ਜਲਦ ਕਾਨੂੰਨ ਦੀ ਗ੍ਰਿਫਤ ਵਿੱਚ ਲੈ ਕੇ ਆਵਾਂਗੇ।
ਸਰ, ਇਸ ਤੋਂ ਪਹਿਲੇ ਵੀ ਇੱਕ ਗੋਲੀਕਾਂਡ ਜਿਹੜਾ ਹੋਇਆ ਸੀਗਾ ਮਾਡਲ ਟਾਊਨ ਦੇ ਵਿੱਚ।
ਸਰ, ਦੋਵੇਂ ਸੇਮ ਸੇਮ ਮੈਟਰ ਹੈਗੇ ਆ, ਜਿਹੜੇ ਸ਼ਟਰ ਵਾਲੀ ਗੋਲੀ ਵਾਲੇ?
ਜਿਹੜਾ ਸ਼ਟਰ ਚਲਾਇਆ, ਉਹਦੇ ਪਿੱਛੇ ਕੋਈ ਹੋਰ ਕਾਰਨ?
ਜਿਹੜਾ ਸ਼ਟਰ ਦੇ ਵਿੱਚ ਗੋਲੀ ਮਾਰੀ ਸੀ, ਉਹ ਇੱਕ ਕਾਰਨ ਅਲੱਗਾ ਹੈਗਾ। ਜਿਹੜਾ ਇੱਥੇ ਬਾਅਦ ਚ ਗੋਲੀ ਮਾਰੀ, ਉਹਦਾ ਕਾਰਨ ਅਲੱਗਾ ਹੈਗਾ। ਪਰ ਜਿਹਨੇ ਕੀਤਾ, ਉਹਦੇ ਵਿੱਚ ਕੁਝ ਬੰਦੇ ਜਿਹੜੇ ਹੈਗੇ ਆ, ਉਹ ਜਿਸ ਨੂੰ ਤੁਸੀਂ ਕਹਿ ਸਕਦੇ ਹੋ ਕਿ ਉਹੀ ਨੇ, ਕੁਝ ਬੰਦੇ ਅਲੱਗ-ਅਲੱਗ ਵੀ ਨੇ, ਠੀਕ ਹੈ। ਸੋ ਦੋਨੋਂ ਮੈਟਰ ਅਲੱਗ-ਅਲੱਗ ਹੈ, ਪਰ ਜਿਹੜੇ ਇਹਨਾਂ ਦੇ ਅਪਰਾਧੀ ਨੇ ਉਹ ਆਪਸ ਵਿੱਚ ਤਕਰੀਬਨ ਇੱਕ ਦੂਜੇ ਨਾਲ ਮੇਲ ਖਾਂਦੇ ਆ।
ਸਰ, ਸਵਰਨ ਮਲਹੋਤਰਾ ਕੋਈ?
ਕੋਈ ਰੰਜਦਾਰੀ ਦਾ ਵੀ ਮਾਮਲਾ ਹੈ ਸਰ? ਕੋਈ ਡਿਮਾਂਡ ਕੀਤੀ ਹੋਵੇ ਜਾਂ ਕਿਸੇ ਦੇ ਜਾਂ?
ਨਹੀਂ ਨਹੀਂ, ਕੋਈ ਫਿਰੌਤੀ ਵਾਲਾ ਮਾਮਲਾ ਨਹੀਂ ਹੈ ਇਹ। ਇਹ ਸਿਰਫ ਨਿੱਜੀ ਦੁਸ਼ਮਣੀ ਕਿੜ ਕੱਢਣ ਲਈ, ਇੱਕ ਦੂਜੇ ਨੂੰ ਨੀਚਾ ਦਿਖਾਉਣ ਲਈ ਤੇ ਬਦਮਾਸ਼ੀ ਜ਼ਾਹਰ ਕਰਨ ਲਈ ਕਰਦੇ ਆ, ਜਿਹੜੇ ਕਿ ਬਰਦਾਸ਼ਤ ਨਹੀਂ ਕਰਾਂਗੇ।
ਅਸਲਾ।
ਬਿਲਕੁਲ ਲੋਕਾਂ ਨੂੰ, ਪਠਾਨਕੋਟ ਵਾਸੀਆਂ ਨੂੰ, ਇਸ ਜ਼ਿਲ੍ਹੇ ਦੇ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਬਿਲਕੁਲ ਕਿਸੇ ਗੱਲ ਦਾ ਘਬਰਾਉਣ ਦੀ ਲੋੜ ਨਹੀਂ।
ਅਜਿਹੇ ਜਿਹੜੇ ਹੈਗੇ ਆ ਛੁੱਟ-ਪੁੱਟ ਬਦਮਾਸ਼ ਆ, ਇਹਨਾਂ ਨੂੰ ਚੰਗੀ ਤਰ੍ਹਾਂ ਨਜਿੱਠਾਂਗੇ ਔਰ ਜਿਵੇਂ ਇਸ ਕੇਸ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਅਪਰਾਧਿਕ ਪਿਛੋਕੜ ਹੋਰ ਸਾਰਾ ਨੰਗਾ ਕੀਤਾ ਗਿਆ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਹੈ ਔਰ ਕਾਨੂੰਨ ਮੁਤਾਬਕ ਹੋਰ ਵੀ ਸਖਤ ਕਾਰਵਾਈਆਂ ਕਰਾਂਗੇ।
ਜਿਹੜੇ ਲੋਕ ਇਹਨਾਂ ਦੀ ਮਦਦ ਕਰਦੇ, ਉਹਨਾਂ ਨੂੰ ਕੀ ਸੁਨੇਹਾ?
ਦੇਖੋ, ਕਿਸੇ ਅਪਰਾਧੀ ਦੀ ਮਦਦ ਕਰਨਾ, ਉਹਦੇ ਵਾਸਤੇ ਲੋਜਿਸਟਿਕਸ ਪ੍ਰੋਵਾਈਡ ਕਰਨਾ, ਉਹਦੇ ਵਾਸਤੇ ਮੋਬਾਈਲ ਫੋਨ ਪ੍ਰੋਵਾਈਡ ਕਰਨਾ, ਸਿਮ ਕਾਰਡ ਲੈ ਕੇ ਦੇਣਾ ਉਹਨੂੰ, ਉਹਦੇ ਵਾਸਤੇ ਵਹੀਕਲਸ ਲੈ ਕੇ ਦੇਣਾ, ਉਹਨੂੰ ਪੈਟਰੋਲ ਪਵਾ ਕੇ ਦੇਣਾ, ਉਹਨੂੰ ਘਰ ਵਿੱਚ ਪਨਾਹ ਦੇਣਾ, ਉਹਨੂੰ ਦੌੜਨ ਵਿੱਚ ਮਦਦ ਕਰਨਾ, ਉਹਨੂੰ ਘਰ ਵਿੱਚ ਲੁਕਾ ਕੇ ਮਦਦ ਕਰਨਾ, ਇਹ ਸਾਰੇ ਹਾਰਬਰਿੰਗ ਚ ਆਉਂਦੇ ਆ। ਸੋ ਇਸ ਬਾਰੇ ਕੋਈ ਵੀ ਕਰੇਗਾ, ਚਾਹੇ ਉਹਦਾ ਦੋਸਤ ਹੋਵੇ, ਯਾਰ ਦੋਸਤ ਹੋਵੇ, ਰਿਸ਼ਤੇਦਾਰ ਹੋਵੇ, ਘਰ ਦੇ ਮੈਂਬਰ ਕਿਉਂ ਨਾ ਹੋਣ, ਉਹਨਾਂ ਦੇ ਖਿਲਾਫ ਵੀ ਕਾਰਵਾਈ ਸਖਤ ਕੀਤੀ ਜਾਏਗੀ।
ਵੇਖਦੇ ਹਾਂ ਪੂਰੀ ਰਿਪੋਰਟ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਮੈਂ ਰਜੇਸ਼ ਕੁਮਾਰ, Dainik Savera ਟੀਵੀ ਤੋਂ ਖਾਸ ਰਿਪੋਰਟ।